ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੁਖਪੁਰਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ ਜੀ। ਬਾਈ ਕੋਲ ਝੋਟੀ ਹੈ ਜੀ, ਦੂਜੇ ਸੂਏ ਸੂਣਾ, ਠੀਕ ਹੈ ਜੀ। ਬਾਈ ਦੀ ਘਰ ਦੀ ਝੋਟੀ ਹੈ ਜੀ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਤੇ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਹਰਬੰਸ ਸਿੰਘ ਜੀ।
ਠੀਕ ਹੈ ਜੀ, ਪਿੰਡ?
ਸੁਖਪੁਰਾ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਝੋਟੀ ਦੀ ਆਪਣੀ ਦੀ। ਕਿੰਨਵੇਂ ਸੂਏ ਸੂਣਾ ਜੀ ਨੇ?
ਇਹ ਦੂਜੇ ਸੂਏ ਸੂਣਾ।
ਠੀਕ ਹੈ ਜੀ। ਪਿਛਲੇ ਸੂਏ ਦੁੱਧ ਵੀਰੇ ਕਿੰਨਾ ਸੀ?
ਇਹ 13 ਲੀਟਰ ਦੁੱਧ ਹੈ।
ਠੀਕ ਹੈ ਜੀ। ਕਿੰਨੇ ਕੁ ਦਿਨ ਬਾਕੀ ਹੈ ਬਾਈ ਜੀ ਹੁਣ ਇਹਦੇ?
ਬਾਈ 4 ਕੁ ਦਿਨ ਬਾਕੀ ਹੈ।
ਠੀਕ ਹੈ ਜੀ। ਹਾਂਜੀ ਵੀਰ ਜੀ, ਰੇਟ ਦੱਸੋ ਜੀ।
ਬਾਈ ਜੀ ਫੋਨ ਤੇ ਦੱਸਾਂ।
ਫੋਨ ਤੇ? ਫੋਨ ਤੇ ਬਾਈ ਜੀ ਕਹਿੰਦਾ ਫੋਨ ਤੇ ਰੇਟ ਕਰਾਂਗੇ। ਬਾਈ ਜੀ ਤੋਰ ਕੇ ਦਿਖਾਓਗੇ ਜੀ?
ਤੋਰ ਕੇ ਦਿਖਾ ਦਿੰਦੇ।
ਠੀਕ ਹੈ, ਤੋਰੋ ਜੀ। ਲਓ ਭਰਾ, ਬਾਈ ਦੇ ਘਰ ਦੀਆਂ ਮੱਝਾਂ ਸੁੱਖ ਨਾਲ ਸਾਰੀਆਂ ਹੀ। ਠੀਕ ਹੈ, ਕੱਟੀ ਘਰੇ ਬਾਈ ਨੇ ਪਾਲੀ ਆ। ਘਰ ਦੀ ਕੱਟੀ ਨਾ ਬਾਈ ਜੀ ਆਪਣੀ ਇਹ?
ਹਾਂ ਜੀ, ਹਾਂ ਜੀ, ਘਰ ਦੀ ਕੱਟੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਤੋਰਾ। ਭੱਜ ਭੁੱਜ ਨਾ ਜਾਵੇ, ਮਾੜਾ ਧਿਆਨ ਦੇਣਾ।
ਭੱਜਦੀ।
ਕਰ ਲਿਓ ਬਾਈ, ਕਿਉਂ ਡਰ ਜਾਂਦੇ ਨੇ ਪੱਗ ਦਾ ਕਰਕੇ। ਲਓ ਜੀ, ਝੋਟੀ ਸੋਹਣੀ ਸੁਨੱਖੀ, ਕੱਦ ਕਾਠ ਕਰਮਾਂ ਵਾਲੀ ਦਾ ਬਹੁਤ ਸੋਹਣਾ। ਠੀਕ ਹੈ ਜੀ। 5-4 ਦਿਨ ਬਾਕੀ ਹੈ ਬਾਈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਮਾੜਾ ਜਿਹਾ ਰੋਕ ਲਓ ਜੀ ਇੱਥੇ ਨਾ, ਆਪਾਂ ਮੈਂ ਕੈਮਰਾ ਸਾਰੇ ਪਾਸੇ ਦਿਖਾ ਦੀ ਚੰਗੀ ਤਰ੍ਹਾਂ। ਰੋਕ ਲਓ ਮਾੜਾ ਜਿਹਾ। ਲਓ ਜੀ, ਥਣ ਥੁਣ ਚੈੱਕ ਕਰ ਸਕਦੇ ਚੰਗੀ ਤਰ੍ਹਾਂ।
ਇੱਧਰ ਜੀ।
ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਬਿਊਟੀ ਸੋਹਣੀ ਆ। ਠੀਕ ਹੈ ਜੀ। ਪਿਛਲੇ ਸੂਏ ਬਾਈ ਜੀ ਦੱਸ ਰਿਹਾ 12-13 ਲੀਟਰ ਦੁੱਧ ਦਿੱਤਾ, ਕਰਮਾਂ ਵਾਲੀ ਵੱਧ ਹੀ ਦਊ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਮੋੜ ਦਿਓ ਜੀ। ਚਲੋ ਜੀ, ਚਲੋ ਉਧਰ ਲੈ ਚਲੋ। ਲਓ ਜੀ, ਦੇਖ ਸਕਦੇ ਹੋ ਇਹਦਾ। ਠੀਕ ਹੈ ਜੀ। ਤੇ ਚੰਗੀ ਪਾਲੀ ਪਲੋਸੀ ਆ। ਰੇਟ ਬਾਈ ਜੀ ਕਹਿੰਦੇ ਫੋਨ ਤੇ, ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ, ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.